ਮਾਈਨਰ ਵੀਜ਼ਾ, ਸਕੂਲਿੰਗ ਵੀਜ਼ਾ ਜਿਹੜਾ ਚੱਲ ਰਿਹਾ, ਉਸ ਦਾ ਕੀ ਸਕਸੈਸ ਰੇਟ ਹੈਗਾ ਔਰ ਕਿਹੜੇ-ਕਿਹੜੇ ਸਟੂਡੈਂਟ, ਕਿਹੜੀ ਕਲਾਸ ਤੋਂ ਲੈ ਕੇ ਬੱਚੇ ਨੇ ਜਿਹੜੇ ਅ, ਉਹ ਅਪਲਾਈ ਕਰ ਸਕਦੇ ਆ?
ਸਾਡੇ ਕੋਲ ਸੱਤ ਸਾਲ ਦਾ ਬੱਚਾ ਆ ਕੇ ਅਪਲਾਈ ਕਰ ਸਕਦਾ ਹੈ ਤੇ ਉਸ ਤੋਂ ਬਾਅਦ ਦਸਵੀਂ ਤੱਕ ਜਿਹੜਾ ਬੱਚਾ ਸੋਲਾਂ ਸਾਲ ਦਾ, ਸਤਾਰਾਂ ਸਾਲ ਦਾ ਬੱਚਾ, ਉਹ ਅਪਲਾਈ ਕਰ ਸਕਦਾ ਹੈ। ਬਾਕੀ ਅਕੋਰਡਿੰਗ ਟੂ ਬੱਚੇ ਦੀ ਏਜ, ਅਕੋਰਡਿੰਗ ਟੂ ਬੱਚੇ ਦੀ ਕਲਾਸ, ਉਹਦਾ ਲੈਵਲ ਕੀ ਰਹੂਗਾ ਉੱਥੇ। ਮਾਈਨਰ study visa ਤੇ ਬੱਚਾ ਜੇ ਜਾ ਰਿਹਾ, ਕਿਸੇ ਵੀ ਤਰ੍ਹਾਂ ਦੀ ਆਈਲੈਟ ਸਕੋਰ ਦੀ ਰਿਕੁਆਇਰਮੈਂਟ ਨਹੀਂ ਆ। ਕਿਸੇ ਵੀ ਤਰ੍ਹਾਂ ਦੀ ਜੇ ਮੈਂ ਗੱਲ ਕਰਾਂ ਬੱਚੇ ਦੀ ਕਿ ਕੋਈ ਐਕਸਟਰਾ ਉਹਦੇ ਵਿੱਚ ਬੱਚੇ ਦੀ ਕੋਈ ਸਟੱਡੀ ਚਾਹੀਦੀ ਹੋ, ਉਹਦੀ ਜ਼ਰੂਰਤ ਨਹੀਂ ਹੈ। ਮਾਈਨਰ study visa ਸ਼ੁਰੂ ਤੋਂ ਹੀ ਚੱਲਿਆ ਆ ਰਿਹਾ। ਵਿੱਚ ਜਦੋਂ ਪਹਿਲਾਂ, ਅੱਜ ਤੋਂ ਤਿੰਨ ਸਾਲ ਪਹਿਲਾਂ ਮਾਈਨਰ study visa, ਚਾਰ ਸਾਲ ਪਹਿਲਾਂ ਕਰਦੇ, ਸਕਸੈਸ ਰੇਟ ਇੰਨਾ ਨਹੀਂ ਸੀਗਾ। ਇਸ ਟਾਈਮ ਸਕਸੈਸ ਰੇਟ ਕਾਫੀ ਅੱਛਾ ਹੈ। ਮਾਈਨਰ study visa ਤੇ ਤੁਸੀਂ ਅਪਲਾਈ ਕਰਕੇ ਆਪਣੇ ਬੱਚਿਆਂ ਦੇ ਨਾਲ ਜਾ ਸਕਦੇ ਹੋ। ਤਿੰਨ ਮਹੀਨੇ ਦੇ ਅੰਦਰ ਅੰਦਰ ਤੁਹਾਨੂੰ ਉੱਥੇ ਜਿਹੜੀ ਆ ਉਹ ਪੀਆਰ ਜਿਹੜੀ ਮਿਲ ਜੂਗੀ ਔਰ ਉਸ ਪੀਆਰ ਦੋਨੋਂ ਪੇਰੈਂਟਸ ਉਸ ਪੀਆਰ ਲਈ ਐਲੀਜੀਬਲ ਹੁੰਦੇ ਨੇ, ਕਿਉਂਕਿ ਜਿੰਨੇ ਵੀ ਇੰਟਰਨੈਸ਼ਨਲ ਸਕੂਲਿੰਗ ਦੇ ਲਈ ਪੇਰੈਂਟਸ ਉੱਥੇ ਜਾਣਗੇ, canada ਵੱਲੋਂ ਅਨਾਉਂਸ ਕੀਤਾ ਗਿਆ ਕਿ ਉਹ ਪੇਰੈਂਟਸ ਤਿੰਨ ਮਹੀਨੇ ਦੇ ਅੰਦਰ ਅੰਦਰ ਆਪਣੀ ਜਿਹੜੀ ਆ ਉੱਥੋਂ ਦੀ ਪੀਆਰ ਪਾ ਸਕਦੇ ਨੇ। ਜਿਹੜਾ ਇਹ ਮਾਈਨਰ study visa ਹੈ, ਮਾਈਨਰ study visa ਇਹ ਉਹਨਾਂ ਕੈਂਡੀਡੇਟਸ ਦੇ ਲਈ ਹੈ ਜਿਨ੍ਹਾਂ ਦਾ ਕੋਈ ਡ੍ਰੀਮ ਸੀ ਬਾਹਰ ਜਾਣ ਦਾ, ਆਈਲਟਸ ਨਹੀਂ ਪੂ ਕਰ ਪਾਏ ਜਾਂ ਸਟੱਡੀ ਕੰਪਲੀਟ ਨਹੀਂ ਹੋਈ ਜਾਂ ਉਹਨਾਂ ਦਾ ਪਹਿਲਾਂ ਰਿਫਿਊਜ਼ ਹੋ ਗਿਆ ਸੀਗਾ, ਕਿਸੇ ਰੀਜ਼ਨ ਕਰਕੇ ਉਹ ਆਪਣਾ canada ਜਾਣ ਦਾ ਡ੍ਰੀਮ ਜਿਹੜਾ ਉਹ ਫੁੱਲਫਿਲ ਨਹੀਂ ਕਰ ਸਕੇ ਤੇ ਅੱਜ ਉਹ ਆਪਣੇ ਬੱਚਿਆਂ ਦੇ ਥਰੂ ਆਪਣੇ ਡ੍ਰੀਮਸ ਨੂੰ ਫੁੱਲਫਿਲ ਕਰ ਸਕਦੇ ਨੇ। ਮਾਈਨਰ study visa ਦੇ ਲਈ ਸਾਡੇ ਕੋਲ ਕਾਫੀ ਪ੍ਰੋਵਿੰਸ ਨੇ, ਕਾਫੀ ਚੀਜ਼ਾਂ ਜਿਹੜੀਆਂ ਬੱਚਿਆਂ ਲਈ ਅਵੇਲੇਬਲ ਨੇ। ਪੈਕੇਜ ਸਿਸਟਮ ਵੀ ਅਵੇਲੇਬਲ ਆ, ਪੈਕੇਜ ਦੇ ਵਿੱਚ ਵੀ ਤੁਸੀਂ ਅਪਲਾਈ ਕਰ ਸਕਦੇ ਹੋ, ਵਿਦਆਊਟ ਪੈਕੇਜ ਵੀ ਸਾਡੇ ਕੋਲ ਅਵੇਲੇਬਲ ਆ। ਦੋਨੋਂ ਆਪਸ਼ਨ ਹੈ। ਅਕੋਰਡਿੰਗ ਟੂ ਬੱਚੇ ਦੀ ਕਲਾਸ ਅਸੀਂ ਆਪਸ਼ਨ ਦੇ ਰਹੇ ਹਾਂ ਕਿ ਬੱਚੇ ਕਿਹੜੀ ਕਲਾਸ 'ਚ ਹੈ, ਉਹਦੇ ਹਿਸਾਬ ਨਾਲ ਬੱਚੇ ਨੂੰ ਅਸੀਂ ਆਪਸ਼ਨ ਦੇ ਕੇ ਚੱਲ ਰਹੇ ਹਾਂ। ਤੇ ਨਾਈਨਥ ਵਾਲਾ ਜੇ ਬੱਚਾ ਸਾਡੇ ਕੋਲ ਆਉਂਦਾ, ਨਾਈਨਥ ਵਾਲਾ ਬੱਚੇ ਦਾ ਫੁੱਲ ਫਲੈਜ ਸਾਡੇ ਕੋਲ ਪੈਕੇਜ ਹੋਊਗਾ। ਪੈਕੇਜ ਜਿਹੜਾ ਫੁੱਲ ਪੈਕੇਜ ਜਿਹੜਾ ਬੱਚੇ ਦਾ ਹੋਊਗਾ, ਉਹਦੇ ਵਿੱਚ ਕੋਈ ਵੀ ਪੈਸਾ ਬੱਚੇ ਨੇ ਪਹਿਲਾਂ ਨਹੀਂ ਦੇਣਾ, ਸਾਰੇ ਪੈਸੇ ਸਾਨੂੰ ਵੀਜ਼ੇ ਤੋਂ ਬਾਅਦ ਦਊਗਾ। ਖਾਸ ਕਰਕੇ ਨਾਈਨਥ ਟੈਂਥ ਵਾਲਿਆਂ ਲਈ ਖਾਸ ਆਪਸ਼ਨ ਹੈ ਸਾਡੇ ਕੋਲ। ਬਾਕੀ ਜਿਹੜੇ ਉਸ ਤੋਂ ਛੋਟੀ ਕਲਾਸ ਵਾਲੇ ਬੱਚੇ ਨੇ, ਨਾਈਨਥ ਤੋਂ ਨੀਚੇ ਵਾਲੇ ਬੱਚੇ ਨੇ, ਉਹਨਾਂ ਦੇ ਲਈ ਵੀ ਆਪਸ਼ਨ ਹੈਗੀਆਂ, ਬਟ ਕੁਝ ਉਹਨਾਂ ਦੇ ਵਿੱਚ ਸਿਸਟਮੈਟਿਕਲੀ ਸਾਨੂੰ ਚੀਜ਼ਾਂ ਜਿਹੜੀਆਂ ਉਹ ਫੋਲੋ ਕਰਨੀਆਂ ਪੈਣਗੀਆਂ। ਉਹ ਫੋਲੋ ਕਰਦੇ ਹੋਏ ਆਪਾਂ ਮਾਈਨਰ study visa ਲਈ ਅਪਲਾਈ ਕਰਾਂਗੇ।
ਹੂੰ, ਬਿਲਕੁਲ। ਜੇ ਤੁਸੀਂ ਮਾਈਨਰ ਵਿੱਚ study visa ਤੇ ਅ, canada ਲਈ ਜਾਣਾ ਚਾਹੁੰਦੇ ਹੋ, ਪੇਰੈਂਟਸ ਨਾਲ ਜਾ ਸਕਦੇ ਆ, ਤਾਂ ਅ, ਕਿਸ ਤਰ੍ਹਾਂ ਦੇ ਨਾਲ ਤੁਹਾਡੀ ਕਿੰਨੀ ਇਨਕਮ ਹੋਣੀ ਚਾਹੀਦੀ ਹੈ, ਤੁਹਾਡੀ ਰਿਟਰਨਾਂ ਕਿਸ ਤਰ੍ਹਾਂ ਦੀਆਂ ਨੇ, ਇਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ। ਉਸ ਦੇ ਲਈ ਤੁਸੀਂ ਕਾਲ ਕਰ ਸਕਦੇ ਹੋ, ਮੈਮ ਨੂੰ ਵੀ ਮਿਲ ਸਕਦੇ ਹੋ।